ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨ ਨਾਲ ਹੀ ਮਨ ਖੁਸ਼ ਹੋ ਜਾਂਦਾ, ਕਿਉਂਕਿ ਰੂਹ ਦਾ ਰਿਸ਼ਤਾ ਜਦੋਂ ਬਾਬਾ ਜੀ ਨਾਲ ਬਣ ਜਾਂਦਾ ਨਾ, ਤੇ ਫਿਰ ਦਿਲ ਦੇ ਅੰਦਰ ਤਾਂਘ ਰਹਿੰਦੀ ਹੈ ਕਿ ਕਦੋਂ ਦਰਬਾਰ ਜਾਈਏ ਤੇ ਬਾਬਾ ਜੀ ਨਾਲ ਮਿਲੀਏ। ਤੇ ਉਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਜੀ ਵੀ ਉਡੀਕ ਕਰਦੇ ਆ ਕਿ ਮੇਰਾ ਬੱਚਾ ਮੇਰੇ ਕੋਲ ਕਦੋਂ ਆਏਗਾ। ਸੋ ਜਦੋਂ ਸੱਚਾ ਰਿਸ਼ਤਾ ਬਣ ਜਾਂਦਾ ਨਾ ਆਪਣੇ ਗੁਰੂ ਦੇ ਨਾਲ, ਤਾਂ ਫਿਰ ਹੋਰ ਰਿਸ਼ਤਿਆਂ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਬਾਕੀ ਰਿਸ਼ਤੇ ਤਾਂ ਸਿਰਫ ਮਤਲਬ ਦੀ ਡੋਰ ਦੇ ਬੰਨ੍ਹੇ ਹੋਏ ਆ, ਪਰ ਜਿਹੜਾ ਰਿਸ਼ਤਾ ਤੁਹਾਡਾ ਆਪਣੇ ਗੁਰੂ ਦੇ ਨਾਲ ਬਣਦਾ ਨਾ, ਉਹ ਤਾਂ ਜਨਮਾਂ ਜਨਮਾਂ ਤੱਕ ਰਹਿਣਾ। ਤੇ ਬਾਬਾ ਦੀਪ ਸਿੰਘ ਜੀ ਤਾਂ ਤੂਫਾਨਾਂ ਚੋਂ ਕਢਾਉਣ ਵਾਲੇ ਸਾਥੀ ਹੈਗੇ ਆ। ਉਹਨਾਂ ਤੋਂ ਵੱਡੀ ਕੋਈ ਸ਼ਕਤੀ ਨਹੀਂ ਹੈਗੀ। ਜਦੋਂ ਉਹਨਾਂ ਦਾ ਹੱਥ ਤੁਹਾਡੇ ਸਿਰ ਤੇ ਹੈਗਾ ਤੇ ਤੁਹਾਨੂੰ ਕਿਸੇ ਦੀ ਲੋੜ ਨਹੀਂ ਹੈਗੀ। ਯਕੀਨ ਮੰਨੋ, ਬਾਬਾ ਦੀਪ ਸਿੰਘ ਜੀ ਸਭ ਕੁਝ ਕਰ ਸਕਦੇ ਆ। ਤੁਸੀਂ ਸੋਚ ਕੇ ਵੇਖੋ, ਤੁਸੀਂ ਮੰਗ ਕੇ ਤਾਂ ਵੇਖੋ, ਉਹਨਾਂ ਨੇ ਤੁਹਾਨੂੰ ਇੰਨਾ ਕੁਝ ਦੇ ਦੇਣਾ ਕਿ ਤੁਸੀਂ ਆਪ ਹੀ ਕਹਿਣਾ ਕਿ ਬਾਬਾ ਜੀ, ਮੈਂ ਇੰਨਾ ਸੋਚਦਾ ਹੀ ਨਹੀਂ ਸੀ ਜਿੰਨਾ ਤੁਸੀਂ ਦੇ ਦਿੱਤਾ ਮੈਨੂੰ। ਉਹਨਾਂ ਦੇ ਦਰਬਾਰ ਤੋਂ ਕੋਈ ਖਾਲੀ ਹੱਥ ਆਉਂਦਾ ਹੀ ਨਹੀਂ। ਵਿਸ਼ਵਾਸ ਰੱਖੋ, ਬਾਬਾ ਦੀਪ ਸਿੰਘ ਜੀ ਨੇ ਅਜੇ ਬਹੁਤ ਕੁਝ ਦੇਣਾ। ਜ਼ਿੰਦਗੀ ਖਤਮ ਥੋੜ੍ਹੀ ਹੋਈ ਹੈ। ਜੇ ਅੱਜ ਦੁੱਖ ਆ ਵੀ ਗਏ ਆ ਤੇ ਸੁੱਖਾਂ ਨੂੰ ਵੀ ਉਹਨਾਂ ਨੇ ਤੁਹਾਡੇ ਵੱਲ ਭੇਜ ਦੇਣਾ।